ਰੇਸ਼ਮ ਸਿੰਘ।
ਰੇਸ਼ਮ ਸਿੰਘ ਜੀ, ਤੁਸੀਂ ਇੱਥੇ ਪਹੁੰਚੇ ਹੋ, ਕਿਹੜੇ ਇਲਾਕੇ 'ਚ ਪਹੁੰਚੇ ਹੋ, ਕੀ ਕਰਨ ਵਾਸਤੇ ਆਏ ਹੋ?
ਅਸੀਂ ਰਮਰਾਸ ਰੋਡ ਤੇ ਆਏ ਹਾਂ ਜੀ, ਡੇਰਾ ਬਾਬਾ ਨਾਨਕ ਤੋਂ ਜੋ ਹੜ੍ਹਾਂ ਦੀ ਮਾਰ ਪਈ ਇਹਨਾਂ ਪਿੰਡਾਂ ਨੂੰ। kaar_sewa_sarhali_sahib ਦੇ ਵੱਲੋਂ ਬਾਬਾ ਬਕਾਲਾ ਸਾਹਿਬ ਤੋਂ ਇਹ ਸੰਗਤਾਂ ਪਾਣੀ ਦੀ ਸੇਵਾ ਲੈ ਕੇ ਆਈਆਂ ਸੰਗਤਾਂ ਦੇ ਵਾਸਤੇ ਜੀ, ਜੋ ਬਹੁਤ ਜ਼ਿਆਦਾ ਦੁਖਦਾਈ ਸਮਾਂ ਇਹਨਾਂ ਤੇ ਆਇਆ ਵਾ। ਸ੍ਰੀ ਮਾਨ ਸੰਤ ਬਾਬਾ ਘੋਲਾ ਸਿੰਘ ਜੀ ਮੌਜੂਦਾ ਮੁਖੀ, ਮੁੱਖ ਜਥੇਦਾਰ ਬਾਬਾ ਗੁਰਨਾਮ ਸਿੰਘ ਜੀ ਯੂਪੀ ਵਾਲੇ ਗੋਇੰਦਵਾਲ ਸਾਹਿਬ ਵਾਲੇ ਅਤੇ ਸਮੂਹ ਸੰਪਰਦਾਇ ਲਾਗੇ ਦੇ ਜਿੰਨੇ ਵੀ ਨਗਰ ਆ, ਪੱਲਾ, ਗੱਗੜ ਭਾਣਾ, ਸਠਿਆਲਾ, ਬਤਾਲਾ, ਹੋਰ ਵੀ ਨਗਰ ਗੁਰਮੁਖੋ ਪਿਆਰਿਓ ਲਾਗੇ ਲਾਗੇ ਜਿਹੜੇ ਲੱਗਦੇ, ਉਹਨਾਂ ਨੇ ਵੱਡਾ ਯੋਗਦਾਨ ਪਾਇਆ ਮਹਾਂਪੁਰਖਾਂ ਦੇ ਨਾਲ। ਸੋ ਸੇਵਾ ਲੈ ਕੇ ਆਏ ਆ ਸੰਗਤਾਂ ਦੇ ਵਾਸਤੇ ਜੀ। ਇਹ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੀ।
ਜੀ ਬਾਬਾ ਜੀ, ਗੱਲ ਕਰੀਏ ਕਿੰਨੇ ਕੁ ਜਿਹੜਾ ਇਲਾਕਾ ਜਿਹੜਾ ਪ੍ਰਭਾਵਿਤ ਹੋਇਆ ਹੈ ਪਾਣੀ ਦੇ ਨਾਲ?
ਇਹ 30-32 ਪਿੰਡ ਆ ਜੀ, ਡੇਰੇ ਬਾਬੇ ਨਾਨਕ ਤੋਂ ਲੈ ਕੇ ਇੱਥੇ ਤੱਕ ਇਹਦੀ ਬਿਲਟ 30-32 ਪਿੰਡ ਜਿਹੜੇ ਬਿਲਕੁਲ ਹੀ ਲਪੇਟ 'ਚ ਆਏ ਆ ਜੀ।
ਕੀ ਕਹਿ ਸਕਦੇ ਕਿ ਫਸਲਾਂ ਵੀ ਜਿਹੜੀਆਂ ਤਬਾਹ ਹੋ ਚੁੱਕੀਆਂ ਨੇ, ਪਾਣੀ ਕਿੰਨੇ ਕਿੰਨੇ ਫੁੱਟ ਕਹਿ ਸਕਦੇ ਆ?
ਬਿਲਕੁਲ ਜੀ। ਕਿਤੇ ਕਿਤੇ ਤੇ 20-20, 25-25 ਫੁੱਟ ਪਾਣੀ ਵੀ ਹੈਗਾ ਜੀ, ਤੇ ਫਸਲਾਂ ਦਾ ਤਾਂ ਕੋਈ ਮਤਲਬ ਕਿ ਰਹਿ ਹੀ ਨਹੀਂ ਗਿਆ ਜੀ, ਬਿਲਕੁਲ ਹੀ ਨੁਕਸਾਨ ਹੋ ਗਿਆ ਤੇ ਬਹੁਤ ਜ਼ਿਆਦੀ ਮਾਰ ਇਸ ਇਲਾਕੇ ਨੂੰ ਪੈ ਚੁੱਕੀ ਆ। ਤੇ ਵੱਧ ਤੋਂ ਵੱਧ ਅਸੀਂ ਗਾਂਹ ਵੀ ਬੇਨਤੀ ਕਰਦੇ ਹਾਂ ਸੰਗਤ ਨੂੰ, ਸੰਪਰਦਾਵਾਂ ਨੂੰ ਕਿ ਸਹਿਯੋਗ ਕਰੋ ਇਹਨਾਂ ਦਾ ਜਿੰਨਾ ਵੀ ਹੁੰਦਾ। ਮਾਲ ਡੰਗਰ ਵੀ ਭੁੱਖਾ ਵਾ, ਤੂੜੀ ਦੀ ਵੰਡ ਦੀ ਬਹੁਤ ਜ਼ਰੂਰਤ ਆ, ਕਿਉਂਕਿ ਪੱਠਾ ਤੂੜੀ ਇੱਧਰ ਨਹੀਂ ਰਹਿ ਗਿਆ ਜੀ। ਸੋ ਵੱਧ ਤੋਂ ਵੱਧ ਸੰਗਤਾਂ ਸਹਿਯੋਗ ਕਰਨ, ਅਸੀਂ ਵੀ ਵੱਧ ਤੋਂ ਵੱਧ ਸਹਿਯੋਗ ਕਰਾਂਗੇ। ਪਹਿਲਾਂ ਵੀ ਇੱਕ ਫੇਰਾ ਲਾ ਗਏ ਹਾਂ ਜੀ, ਇੱਕ ਦੋ ਫੇਰੇ ਹੋਰ ਵੀ ਆਵਾਂਗੇ ਜੀ। ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੋਊਗੀ ਆਪਾਂ ਹੈਲਪ ਕਰਾਂਗੇ।
ਜਿਹੜੀਆਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ, ਉਹਨਾਂ ਨੂੰ ਵੀ ਅਪੀਲ ਕਰੋਗੇ?
ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਜੀ, ਵੱਧ ਤੋਂ ਵੱਧ ਮਾਇਆ ਦੀ ਸੇਵਾ ਜਿਹੜੀ ਆ ਉਹ ਵੀ ਇਹਨਾਂ ਨੂੰ ਜ਼ਰੂਰਤ ਹੀ ਆ ਜੀ। ਆਪਾਂ ਇਹਨਾਂ ਦੀ ਹੈਲਪ ਕਰੀਏ, ਜਿੱਦਾਂ ਕਣਕ ਦੀ ਬਿਜਾਈ ਆਉਣੀ, ਇਹਦੀਆਂ ਫਸਲਾਂ ਪੱਧਰੀਆਂ ਕਰਨ ਵਾਸਤੇ ਡੀਜ਼ਲ ਦੀ ਸੇਵਾ, ਬੀਜ ਦੀ ਸੇਵਾ, ਖਾਦਾਂ ਦੀ ਸੇਵਾ, ਜਿੰਨੀ ਵੀ ਵੱਧ ਤੋਂ ਵੱਧ ਆਪਾਂ ਕਰ ਸਕਦੇ ਹਾਂ ਕਰੀਏ। ਸੋ
ਰੇਤ ਵੀ ਕਾਫੀ ਚੜ੍ਹ ਚੁੱਕੀ ਹੋਊਗੀ, ਪਰ ਕੀ ਕਹਿ ਸਕਦੇ ਕਿ ਫਸਲਾਂ?
ਰੇਤ ਤੇ ਬਹੁਤ ਜ਼ਿਆਦੀ ਆ ਜੀ, ਰੇਤ ਦਾ ਆਪਾਂ ਕੁਝ ਅਜੇ ਕਹਿ ਹੀ ਨਹੀਂ ਸਕਦੇ, ਜਿੱਲਣ ਬੜੀ ਵੱਜ ਗਈ ਆ। ਪਾਣੀ ਬਹੁਤ ਡੂੰਘਾ ਵਾ ਇਹਨਾਂ ਪਿੰਡਾਂ ਦੇ ਵਿੱਚ ਅਜੇ। ਜਿੰਨਾ ਚਿਰ ਇਹ ਪਾਣੀ ਕਿਸ ਪਾਸੇ ਨਿਕਲਦਾ ਨਹੀਂ, ਸੁੱਕਦਾ ਨਹੀਂ, ਓਨਾ ਚਿਰ ਤੱਕ ਇਹ ਲੋਕ ਇਸੇ ਹੀ ਦੁੱਖ ਦਾ ਸਾਹਮਣਾ ਕਰ ਰਹੇ।
ਜਲ ਦੀਆਂ ਕਿੰਨੀਆਂ ਗੱਡੀਆਂ ਲੈ ਕੇ ਆਏ ਹੋ ਤੁਸੀਂ?
ਸਾਡੇ ਕੋਲ 3 ਗੱਡੀਆਂ ਜੀ।
ਤਿੰਨ ਗੱਡੀਆਂ ਲੈ ਕੇ।
ਹਾਂਜੀ, ਮਹਾਂਪੁਰਖਾਂ ਦੇ ਵੱਲੋਂ ਸਾਰੀ ਸੇਵਾ ਜੀ। ਸ੍ਰੀਮਾਨ ਸੰਤ ਬਾਬਾ ਘੋਲਾ ਸਿੰਘ ਜੀ, ਮੁੱਖ ਸੇਵਾਦਾਰ ਬਾਬਾ ਗੁਰਨਾਮ ਸਿੰਘ ਜੀ, ਸਰਹਾਲੀ ਸਾਹਿਬ kaar_sewa।